ਸਿਆਣੇ ਆਪਦੇ ਨੇ ਜੇ ਅਮੀਰੀ ਵੇਲੇ ਦੀ ਕਮਾਈ ਜ਼ਰਾ ਸਿਆਣਪ ਨਾਲ ਵਰਤੀ ਜਾਏ ਤਾਂ ਗਰੀਬੀ ਦੇ ਸਮੇਂ ਤਕਲੀਫ ਘਟ ਹੁੰਦੀ ਦਰਅਸਲ ਘਾਟੇ ਦੇ ਤਿੰਨ ਕਾਰਨ ਪਿਛਲੇ ਜਨਮਾਂ ਦੇ ģੇੜ ਆ ਜਾਂਦੇ ਨੇ ਜਿਹੜੇ ਚੜੀ ਸੁਰਤ ਨੂੰ ਆਕਾਰਣੇ ਹੇਠਾਂ ਲੈ ਜਾਂਦੇ ਨੇ ਦੂਸਰਾ ਪੰਜਾਂ ਵਿਕਾਰਾਂ ਦੇ ਵਸ ਹੋ ਕੇ ਜਾਂ ਕਿਸੇ ਇੱਕ ਵਿਕਾਰ ਦੇ ਵਸ ਹੋ ਕੇ ਉਹਨਾਂ ਦੇ ਭੜਕਾ ਵਿੱਚ ਆ ਗਿਆ ਸੁਰਤੇ ਹੀਠਾਂ ਆ ਜਾਂਦਾ ਭਾਵ ਕੁ ਸੰਗ ਕੀਦਿਆ ਤੇ ਤੀਸਰਾ ਜੇ ਕਿਸੇ ਪਾਪੀ ਦੇ ਦਿਲ ਨੂੰ ਆਪਣੇ ਪਿਆਰ ਵਿੱਚ ਲੈ ਆਈ ਭਾਵ ਕਿਸੇ ਮਾੜੇ ਜੀਵਨ ਵਾਲੇ ਬੰਦੇ ਨੂੰ ਪਿਆਰ ਕਰੀਏ ਤਾਂ ਉਸ ਦੇ ਮਨ ਦੀ ਮੈਲ ਸਾਡੀ ਸੁਰਤੀ ਨੂੰ ਢੇਠਾ ਲੈ ਜਾਏ ਹੁਣ ਇਸ ਦਾ ਇਲਾਜ ਇਹ ਹੈ ਪਹਿਲੀ ਗੱਲ ਗੁਰੂ ਦਾ ਧਿਆਨ ਤੇ ਉਚਾਰਨ ਨਾਮ ਦਾ ਉਚਾਰਨ ਹੋਰ ਤਿੱਖਾ ਤੇਜ਼ ਕਰਨਾ ਦੂਸਰਾ ਇਸ਼ਨਾਨ ਕਰਨਾ ਮਾਲਿਸ਼ ਕਰਨੀ ਕੱਪੜੇ ਬਦਲਣੇ ਇਕਾਂਤ ਵਿੱਚ ਜਾ ਕੇ ਗੱਜ-ਵੱਜ ਕੇ ਬਾਣੀ ਪੜ੍ਹਨੀ ਅਰਦਾਸ ਕਰਨੀ ਕਿਸੇ ਚੰਗੇ ਸਤਸੰਗੀ ਦੇ ਦਰਸ਼ਨ ਕਰਨੇ ਤੇ ਕੁਸੰਗ ਦਾ ਤਿਆਗ ਤੇ ਤੀਸਰਾ ਆਪਣੇ ਮਨ ਨੂੰ ਆਪਣੇ ਤੋਂ ਚੰਗੇ ਜੀਵਨ ਵਾਲੇ ਦਿਲ ਨਾਲ ਰਗੜਨਾ ਚਾਹੀਦਾ ਪਰ ਇਸ ਤੋਂ ਪਹਿਲਾਂ ਗੁਰਬਾਣੀ ਦਾ ਰਟਨ ਤੇ ਪਾਠ ਇਹ ਗੇੜਾ ਹੋਰ ਤੇਜ਼ ਕਰਨਾ ਚਾਹੀਦਾ ਉਤਰਾ ਤੇ ਚੜ੍ਹਾ ਵਾਰੋ ਵਾਰੀ ਆਉਂਦੇ ਜੇ ਮੀਅਤ ਰਾਸ ਹੋਵੇ ਤੇ ਸਤਸੰਗ ਹੋਵੇ ਤਾਂ ਹਰ ਉਤਰਾਈ ਤੋਂ ਬਾਅਦ ਸਗੋਂ ਚੜ੍ਹਾਈ ਆਵੇਗੀ ਭਾਵ ਹਰ ਘਾਟੇ ਤੋਂ ਬਾਅਦ ਲਾਭ ਹੋਵੇਗਾ ਖੁਸ਼ੀ ਨੂੰ ਜਰਨਾ ਕਟਣ ਹੁੰਦਾ ਹੈ ਹਜ਼ਾਰ ਵਸਤੂ ਜਰੀ ਨਹੀਂ ਜਾਂਦੀ ਜਿਵੇਂ ਕੋਈ ਭੁੱਲ ਕੀਤੀ ਫਿਰ ਗ੍ਰਾਵਟ ਆਉਂਦੀ ਹੈ ਹਾਂ ਉਹ ਗ੍ਰਾਵਟ ਸਗੋਂ ਜਰਨ ਦੀ ਜਾਂਚ ਦੱਸ ਕੇ ਲੰਘ ਜਾਂਦੀ ਇਸ ਤਰ੍ਹਾਂ ਆਦਮੀ ਤੁਰਨਾ ਸਿੱਖਦਾ ਤੇ ਉન્નਤ ਹੁੰਦਾ ਕਦੇ ਕਦੇ ਦੇਵ ਜਨਾਂ ਨੂੰ ਲੋੜ ਪੈਂਦੀ ਹੈ ਕਿ ਸਾਡੀ ਮਤ ਟਿਕਾਣੇ ਰੱਖਣ ਲਈ ਸਾਡੇ ਵਿੱਤ ਮੁਤਾਬਕ ਸਹਜੇ ਸਹਜੇ ਉਹ ਪਚਵੀਂ ਤਰੱਕੀ ਕਰਨ ਦੇ ਜਦੋਂ ਸੁਰਤ ਡਿਗੇ ਤਾਂ ਦਿਲ ਹਾਰਨਾ ਚੰਗਾ ਨਹੀਂ ਉਦੋਂ ਤੇ ਯੁੱਧ ਦਾ ਵੇਲਾ ਆਉਂਦਾ ਹੈ ਮਨੋਂ ਵਿਕਾਰਾਂ ਦੇ ਰਾਖੇ ਸਾਡੇ ਅੰਦਰ ਆਵੜੇ ਹੁਣ ਤੇ ਵੇਲਾ ਜੰਗ ਦਾ ਹੈ ਦਵਾ-ਦਬ ਤੋਪਖਾਨਾ ਮੀੜ ਕੇ ਗੋਲੇ ਚਲਾਈਦਾ ਬਾਤ ਵਜਨ ਟੰਮਕ ਪੇਰੀਆਂ ਮਲ ਲੱਥੇ ਲੈੰਦੇ ਫੇਰੀਆਂ ਨੇ ਤੇ ਪੰਜ ਜਵਾਨ ਮੈਂ ਗੁਰਥਾਪੀ ਦਿੱਤੀ ਕੰਡ ਜੀ ਹੋਰ ਵਧੇਖ ਜ਼ੋਰ ਨਾਲ ਗੇੜ ਚੱਲ ਇਸ ਵੇਲੇ ਨਾਮ ਲੈਣਾ ਸਮਝੋ ਕਿ ਰਾਖਸ਼ਾਂ ਉੱਤੇ ਗੋਲਾਬਾਰੀ ਕਰਨ ਅਖੀਰ ਫਤਿਹ ਤੁਹਾਡੀ ਹੋਵੇਗੀ ਇਹ ਖਾਲਸਾ ਰੋਜ਼ ਇਸੇ ਗੱਲ ਨੂੰ ਫਤਿਹ ਆਪਦੀ ਜਦੋਂ ਫਤਿਹ ਪਾ ਲਈ ਰਾਖਸ਼ ਖਤਮ ਹੋ ਗਏ ਫਿਰ ਤੇ ਹੌਲੇ ਫੁੱਲ ਆਨੰਦ ਤੇ ਚੜ੍ਹਦੀਆਂ ਕਲਾ ਆ ਜਾਂਦੀਆਂ ਇਸ ਦਸ਼ਾ ਵਿੱਚ ਜਿਹੜਾ ਨਾਮ ਜਪਣਾ ਹੈ ਸੋ ਨਾਮ ਦਾ ਰਸ ਆ। ਇਸ ਵੇਲੇ ਦਾ ਜਪ ਬ੍ਰਹਮ ਆਨੰਦ ਹੈ। ਰਾਮ ਰਸ ਸੁਖ ਫਲ ਪਰਮ ਰਸ। ਨਿਮਕਕ ਮੂਸਨ ਵਾਲਾ ਪ੍ਰੇਮ। ਜਦੋਂ ਫਿਰ ਗਿਰਾਵਟ ਆਇਆ ਫਿਰ ਨਾਮ ਦਾ ਤੋਪਖਨ ਜਦੋਂ ਫਿਰ ਚੜੇ ਫਿਰ ਆਨੰਦ ਦੀ ਹਾਟਾਰੀ ਤੇ ਸੁਹ।